ਮੇਰਾ ਪੁੱਤਰ ਗਿਆ, ਜਿੰਨੇ ਦਿੱਤਾ ਉਹ ਲੈ ਗਿਆ, ਜਿਸ ਕੀ ਦਾਤ ਸੋਈ ਲੈ ਜਾਸੀ।
ਹਾਂ, ਸੰਗਤ ਹੈ, ਬਸ ਹੋਏਗਾ, ਬਸ ਬਸ ਬਸ
ਸਭ ਨੇ ਚਲੇ ਜਾਣਾ, ਪਰ ਡੰਗ ਮਾਂ ਦਾ ਤੂੰ ਭੋਗ ਪਾਣਾ ਸੀਗਾ, ਮੈਂ ਤੇਰਾ ਭੋਗ ਪਾ ਰਹੀ ਹਾਂ।
ਕੋਈ
ਪਤਾ ਨਹੀਂ ਸੀਗਾ।
ਉਹ ਤੇ ਜਗਾਉਣ ਵਾਸਤੇ ਆਏ, ਲੋਕਾਂ ਨੂੰ ਸਿੱਖੀ ਵੰਡਣ ਆਇਆ ਸੀ।
ਜਗਾ ਕੇ ਗਿਆ ਵੀ ਹੈ, ਐਸੀ ਗੱਲ ਨਹੀਂ, ਜਾਗੇ ਨੇ ਲੋਕ, ਜੋਤ ਜਗਾਈ ਹੈ, ਜਗਾਈ ਹੈ ਜੋਤ, ਜਗਾਈ ਜੋਤ।
ਹਾਂ, ਕਿੰਨੇ ਕਿੰਨਿਆਂ ਦੇ ਅੰਦਰ ਉਹ ਭਾਵਨਾ ਜਗਾ ਗਿਆ ਦੇਖੋ ਮਹਾਰਾਜ ਦੀ।
ਮੈਂ ਇੱਕ ਇਹ ਹੋਇਆ ਥੋੜਾ ਜਿਹਾ ਆਣਾ ਜਾਣਾ ਤੇਰਾ ਹੁਕਮ ਹੈ, ਮੈਂ ਮੰਨਦੀ ਹਾਂ, ਪਰ ਹੌਲੀ ਹੌਲੀ ਮੈਨੂੰ ਸਬਰ ਆਏਗਾ। ਮੈਂ ਕੋਈ ਇੰਨੀ ਕਮਾਈਆਂ ਵਾਲੀ ਨਹੀਂ ਹੈਗੀ, ਮੈਂ ਦਾਸਾਂ ਦੀ ਦਾਸਾਂ ਦੀ ਦਾਸ ਵੀ ਨਹੀਂ ਹੈਗੀ।
ਵਾਹਿਗੁਰੂ ਕਰੋ, ਵਾਹਿਗੁਰੂ ਕਰੋ, ਵਾਹਿਗੁਰੂ ਕਰੋ।
ਮੇਰਾ ਪੁੱਤਰ ਕਲਗੀਆਂ ਵਾਲੇ ਦਾ ਦਸ਼ਮੇਸ਼ ਪੁੱਤਰ ਸੀ।
ਪਟਿਆਲਾ ਵਿੱਚ ਬੇਹੱਦ ਹੀ ਮੰਦਭਾਗੀ ਘਟਨਾ ਵਾਪਰਦੀ ਹੈ। ਇਸ ਸਮੇਂ ਪਟਿਆਲਾ ਦੇ ਲੰਗ ਪਿੰਡ ਵਿੱਚ ਮੌਜੂਦ ਹਾਂ, ਜਿੱਥੇ ਕਿ ਦਸਤਾਰ ਨੂੰ ਅਤੇ ਸਿੱਖੀ ਨੂੰ ਪ੍ਰਮੋਟ ਕਰਨ ਵਾਲੇ ਇੱਕ ਉਸ ਨੌਜਵਾਨ ਦੀ ਮੌਤ ਹੋ ਗਈ ਹੈ, ਜਿਸ ਦਾ ਅ, ਪੂਰੇ ਦੁਨੀਆ ਦੇ ਵਿਚਕਾਰ ਨਾਮ ਸੀਗਾ। ਫਿਲਹਾਲ World Tour ਦੇ ਉੱਤੇ ਸਨ, ਫਿਲੀਪੀਨਸ ਦੇ ਵਿਚਕਾਰ ਸਿੱਖੀ ਦਾ ਤੇ ਅ, ਜਿਹੜੀ ਦਸਤਾਰ ਦਾ ਪ੍ਰਚਾਰ ਕਰ ਰਹੇ ਸਨ। ਕਈ ਨੌਜਵਾਨਾਂ ਨੂੰ ਸਿੱਖੀ ਦੇ ਨਾਲ ਜੋੜਿਆ ਸੀਗਾ, ਬਾਲੀਵੁੱਡ ਦੀ ਫਿਲਮਾਂ ਦੇ ਵਿੱਚ ਕੰਮ ਕੀਤਾ ਸੀ ਅਤੇ ਕਈ ਅਦਾਕਾਰਾਂ ਨੂੰ ਵੀ ਜਿਹੜੀ ਦਸਤਾਰ ਸੀਗੀ ਉਹ ਸਜਾਈ ਸੀਗੀ। ਫਿਲਹਾਲ ਜਿਹੜਾ ਘਾਟਾ ਇਸ ਅ, ਪਿੰਡ ਨੂੰ ਪਿਆ ਹੈ, ਉਹ ਨਾ ਪੂਰਾ ਹੋਣ ਵਾਲਾ ਹੈ। ਇਸ ਸਮੇਂ ਪਿੰਡ ਦੇ ਕੁਝ ਲੋਕਾਂ ਨਾਲ ਮੌਜੂਦ ਆ, ਕਿਉਂਕਿ ਪਰਿਵਾਰ ਦੇ ਵਿੱਚ ਕੋਈ ਹੋਰ ਮੈਂਬਰ ਨਹੀਂ ਹੈ, ਸਿਰਫ ਮਾਂ ਤੇ ਪੁੱਤ ਸੀਗੇ। ਗੁਰਚਰਨ ਸਿੰਘ ਨਾਮ ਸੀਗਾ ਨੌਜਵਾਨ ਦਾ, ਜਿਹੜਾ ਫਿਲੀਪੀਨਸ ਦੇ ਵਿੱਚ ਸੀ। ਤਾਜ ਟਰਬਨ ਟ੍ਰੇਨਿੰਗ ਸੈਂਟਰ ਦੇ ਨਾਮ ਤੋਂ ਪਟਿਆਲਾ ਦੇ ਵਿੱਚ ਆਪਣੀ ਪੱਗਾਂ ਦੀ ਸਿਖਲਾਈ ਦਿੰਦੇ ਸਨ ਅਤੇ ਪੱਗਾਂ ਵੀ ਸਜਾਉਂਦੇ ਸਨ। ਪਰ ਫਿਲਹਾਲ ਅ, ਜਿਹੜਾ ਘਾਟਾ ਹੈ ਉਹ ਪੂਰਾ ਨਹੀਂ ਹੋਏਗਾ। ਇਸ ਸਮੇਂ ਅ, ਪਿੰਡ ਦੇ ਵਿੱਚ ਮੌਜੂਦਾ ਗੱਲਬਾਤ ਕਰਦੇ ਹਾਂ, ਕਿਉਂਕਿ ਛੋਟੇ ਹੁੰਦੇ ਤੇ ਕਹਿੰਦੇ ਵੀ ਸਿੱਖੀ ਨਾਲ ਜੁੜਨਾ ਸ਼ੁਰੂ ਕਰ ਦਿੱਤਾ, ਪਹਿਲਾਂ ਗੱਤਕਾ, ਫਿਰ ਉਸ ਤੋਂ ਬਾਅਦ ਅ, ਪੱਗਾਂ ਦਸ- ਅ, ਸਿਖਾਉਣੀਆਂ ਸ਼ੁਰੂ ਕੀਤੀਆਂ।
ਹਾਂ, ਉਸ ਤੋਂ ਬਾਅਦ ਸਾਡੇ ਕੋਲ ਅਸਲ ਗੱਲ ਤਾਂ ਪਹਿਲਾਂ ਉਹਦੀ ਸਿੱਖੀ ਦਾ, ਚੰਗਿਆਈ ਦਾ ਸਾਡੇ ਕੋਲ ਜਵਾਬ ਕਿਵੇਂ ਦਈਏ ਸੀ। ਬਾਲੇ ਲਮਕਦੇ ਹੁੰਦੇ ਤੇ ਜਦ ਐਡਾ ਕੁ ਤੀ ਰੋਟੀ ਵੀ ਨਹੀਂ ਘਰੇ ਪੱਕਦੀ ਤੀ। ਹੁਣ ਜੇ ਰੱਬ ਨੇ ਟਾਈਮ ਲਿਆਂਦਾ ਸੀ, ਹੁਣ ਦੇਖੋ ਤੁਹਾਡੇ ਸਾਹਮਣੇ ਕੀ ਹੋਇਆ। ਬਹੁਤ ਔਖਾ, ਉਹਨੇ ਇੱਕ ਇੱਕ ਰੁਪਈਆ ਵੀ ਕਮਾ ਕੇ ਇੱਥੇ ਤੱਕ ਆਈ ਸੀ ਮਾਤਾ। ਦੱਸੋ ਅਸੀਂ ਕੀ ਕਰ ਸਕਦੇ, ਅਸੀਂ ਭੁੱਲ ਨਹੀਂ ਸਕਦੇ ਉਹਦੀ ਲਾਇਕੀ। ਮੇਰੇ ਪੁੱਤ ਪਾਲਿਆ ਇਹਨੇ, ਪਹਿਲਾਂ ਮੇਰਾ ਪੁੱਤ ਵੀ ਤੁਰ ਗਿਆ ਆਸਟ੍ਰੇਲੀਆ ਦੇ ਵਿੱਚ, ਪੜ੍ਹਾਇਆ ਇਹਨੇ, ਸਾਰੀ ਜ਼ਿੰਮੇਵਾਰੀ ਉਹਨੂੰ ਦਿੰਦੀ ਹੁੰਦੀ ਸੀ ਮੈਂ।
ਕਿ ਉਹ ਨੌਜਵਾਨ ਤਾਂ ਕਹਿੰਦੇ ਵੀ ਕਹਿੰਦੇ ਅੱਜ ਕੱਲ੍ਹ ਘਰਦਿਆਂ ਦਾ ਕਹਿਣਾ ਹੀ ਨਹੀਂ ਮੰਨਦੇ। ਇੱਕ ਉਹ ਨੌਜਵਾਨ ਸੀਗਾ ਐਸਾ।
ਬੜਾ ਲਾਇਕ ਪੁੱਤ, ਇਹੋ ਜਿਹਾ ਪੁੱਤ ਨਾ ਕਿਸੇ ਮਾਂ ਨਾਲ ਜੰਮਣਾ ਤੇ ਨਾ ਜੰਮਿਆ। ਮਾਂ ਦੀ ਉਹ ਬਿਲਕੁਲ ਤਵਾਰੀ ਨਹੀਂ ਕਰਦੇ ਤੇ ਨਾਲ ਲੈ ਕੇ ਗਏ, ਨਹੀਂ ਇਕੱਲੇ ਵੀ ਚਲੇ ਜਾਂਦੇ ਸੀ ਉਹ। ਕਹਿੰਦਾ ਮਾਤਾ ਨੂੰ ਨਾਲ ਲੈ ਕੇ ਜਾਣਾ, ਮੈਂ ਛੱਡ ਕੇ ਨਹੀਂ ਇੱਥੇ ਜਾਣਾ। ਇਹੋ ਜਿਹਾ ਪੁੱਤ ਨਾ ਜੰਮਣਾ ਤੇ ਨਾ ਕਿਸੇ ਮਾਂ ਨਾਲ ਜੰਮਿਆ। ਬੜਾ ਲਾਇਕ ਪੁੱਤ ਸੀ, ਸਾਨੂੰ ਬਹੁਤ ਘਾਟਾ ਪੈ ਗਿਆ।
ਸਾਡੇ ਪਿੰਡ ਨੂੰ ਬਹੁਤ ਘਾਟਾ ਪੈ ਗਿਆ ਉਹਦਾ।
ਪਰਿਵਾਰ ਦੇ ਵਿੱਚ ਕਹਿੰਦੇ ਸਿਰਫ ਮਾਤਾ ਜੀ ਸੀਗੇ, ਪਿਤਾ ਦੇ ਅ, ਜਾਣ ਤੋਂ ਬਾਅਦ ਕਹਿੰਦੇ ਵੀ ਘਰ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਸੀਗੀ ਪੁੱਤ ਉੱਤੇ ਪੈ ਗਈ ਸੀਗੀ, ਪਰ ਫਿਰ ਵੀ ਕਹਿੰਦੇ ਸਿੱਖੀ ਦਾ ਲੜ ਜਿਹੜਾ ਨਹੀਂ ਛੱਡਿਆ। ਕਈਆਂ ਨੂੰ ਦਸਤਾਰਾਂ ਦੀ ਅ,
ਛੱਡਿਆ ਨੀ। ਸਾਡੀਆਂ ਉਹਦੀ ਮਾਤਾ ਬਹੁਤ ਸਿੱਖੀ ਨਾਲ ਜੁੜੀ ਹੋਈ ਸੀ। ਸਾਡੀਆਂ ਸਾਰੀਆਂ ਬੀਬੀਆਂ ਸੁਖਮਨੀ ਸਾਹਿਬ ਕੇ ਪਾਠਾਂ 'ਚ ਸਾਰੀਆਂ ਗੁਰੂ ਘਰ ਦੇ ਨਾਲ ਲੜ ਲਾ ਦਿੱਤੀਆਂ, ਸਾਰੀਆਂ ਬੀਬੀਆਂ ਚੰਗੀ ਲਾਈਨ 'ਚ ਪੈ ਗਈ ਤੀਆਂ। ਸਾਨੂੰ ਤਾਂ ਪਤਾ ਨਹੀਂ ਸਿੱਖੀ ਬਾਰੇ, ਇਹਨਾਂ ਨੇ ਹੀ ਸਾਨੂੰ ਗਿਆਨ ਦਿੱਤਾ, ਉਹਦੀ ਮਾਤਾ ਨਾਲ ਤੇ ਗੁਰਚਰਨ ਸਿੰਘ ਜੀ।
ਸਕੂਲ ਦਾ ਅ, ਪਹਿਲਾਂ ਸਕੂਲ ਚਲਾਉਂਦੇ ਰਹੇ ਨੇ, ਅ, ਪਰਿਵਾਰ ਵੱਲੋਂ ਅ, ਸਕੂਲ ਚਲਾਇਆ ਜਾਂਦਾ ਸੀਗਾ ਤੇ ਹੁਣ
ਛੋਟੇ ਛੋਟੇ ਬੱਚਿਆਂ ਨੂੰ ਪੜ੍ਹਾਉਂਦੀ ਸੀ। ਸਾਡੇ ਬੇਟਾ, ਮੇਰਾ ਬੇਟਾ ਵੀ ਪੜ੍ਹਿਆ, ਬਾਹਰ ਕੈਨੇਡਾ ਚਲਿਆ ਗਿਆ, ਉਹ ਵੀ ਇੱਥੇ ਪੰਜਵੀਂ ਤੱਕ। ਛੋਟੇ ਛੋਟੇ ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਇਆ ਉਹਨਾਂ, ਬਹੁਤ ਗਿਆਨ ਦਿਆ, ਸਿੱਖੀ ਦਾ ਵੀ ਗਿਆਨ ਦਿੱਤਾ ਉਹਨਾਂ। ਬਹੁਤ ਜ਼ਿਆਦਾ ਲਾਇਕ ਤੇ ਉਹਦੀ ਮਾਤਾ ਹੀ ਬੜੀ ਚੰਗੀ ਸੀ ਤੇ ਬੇਟਾ ਹੀ ਬੜਾ ਲਾਇਕ ਸੀ ਉਹਨਾਂ।
ਇੱਕਦਮ ਜਦੋਂ ਖਬਰ ਆਉਂਦੀ ਹੈ ਉਦੋਂ ਕੀ ਮਾਹੌਲ ਹੁੰਦਾ ਪਿੰਡ ਦੇ ਵਿਚਕਾਰ, ਕਿਉਂਕਿ ਪੂਰੇ ਦੇਸ਼ ਦੇ ਵਿਚਕਾਰ ਨਾਮ ਸੀਗਾ ਨੌਜਵਾਨ ਦਾ ਤੇ ਅ, ਹਰ ਕੋਨੇ ਦੇ ਵਿਚਕਾਰ ਜਾ ਕੇ ਦਸਤਾਰਾਂ ਸਜਾਈਆਂ, ਭਾਵੇਂ ਕੋਈ ਫਿਲਮ ਅ, ਅਦਾਕਾਰ ਹੋਵੇ, ਭਾਵੇਂ ਫਿਲਮਾਂ ਦੇ ਵਿਚਕਾਰ ਵੀ ਕੰਮ ਕੀਤੀ ਹੈ। ਕਈ ਐਸੇ ਮੈਡਲ ਸੀਗੇ ਜਿਹੜੇ ਅ, ਜਿੱਤੇ ਜਿੱਤੇ ਸਿੱਖੀ ਨੂੰ ਉਤਸ਼ਾਹਿਤ ਕਰਨ ਵਾਲੇ, ਜਿਵੇਂ ਅ, ਸ- ਸਿੱਖਾਂ ਦੇ ਜਿਹੜੇ ਮੁਕਾਬਲੇ ਹੁੰਦੇ ਨੇ ਜਿਹਦੇ ਵਿਚਕਾਰ ਸਿੱਖ ਮਾਡਲਿੰਗ ਦੇ ਵਿਚਕਾਰ ਵੀ ਪੈਰ ਪਾਇਆ ਹੋਇਆ ਸੀਗਾ। ਕਿਵੇਂ ਲੱਗਦਾ ਵੀ ਹੁਣ ਜਦੋਂ ਇੱਕ ਪਿੰਡ 'ਚ ਖਬਰ ਆਉਂਦੀ ਹੈ ਇਹੋ ਜਿਹੀ?
ਬਹੁਤ ਜ਼ਿਆਦੇ ਸ਼ੋਰ ਪੈ ਗਏ ਸਾਰੇ ਪਿੰਡ ਦੇ ਵਿੱਚ ਜੀ, ਬਹੁਤ ਜ਼ਿਆਦੇ। ਮਤਲਬ ਐ ਹੋ ਗਿਆ ਵੀ ਕੁਛ ਰਿਹਾ ਹੀ ਨਹੀਂ ਸਾਡਾ ਤਾਂ ਜੀ, ਖਤਮ ਹੋ ਗਿਆ ਸਾਰਾ ਕੁਛ। ਸਾਡੇ ਪਿੰਡ ਦਾ ਨਾਮ ਰੋਸ਼ਨ ਹੋਣਾ ਸੀ, ਸਭ ਕੁਛ ਖਤਮ ਹੋ ਗਿਆ ਸਾਡਾ। ਬੜਾ ਲਾਇਕ ਪੁੱਤ ਜੰਮਿਆ ਤੇ।
ਇਹ ਇੱਕ ਬ- ਅ, ਬੜੀ ਜਿਹੜੀ ਅ, ਮੰਦਭਾਗੀ ਘਟਨਾ ਜਿਹੜੀ ਸ਼ਹਿਰ ਦੇ ਵਿੱਚ, ਪਟਿਆਲਾ ਸ਼ਹਿਰ 'ਚ ਵਾਪਰੀ ਹੈ, ਕਿਉਂਕਿ ਅ, ਇਕੱਲਾ ਇੱਕ ਮੁੰਡਾ ਸੀਗਾ ਘਰ ਦਾ, ਸਿਰਫ ਮਾਂ ਸੀਗੀ ਘਰ ਦੇ ਵਿੱਚ। ਘਰ ਤੁਹਾਨੂੰ ਹੋਰ ਤਸਵੀਰਾਂ ਵੀ ਦਿਖਾ ਦਿੰਦੇ ਆ ਵੀ ਕਿਹੋ ਜਿਹੇ ਹਾਲਾਤ ਨੇ ਘਰ ਦੇ। ਇਹਨਾਂ ਨਾਲ ਗੱਲਬਾਤ ਕਰਦੇ ਆ। ਜਿਹੜੇ ਪਿੰਡ ਦੇ ਸਰਪੰਚ ਸਾਹਿਬ ਨੇ ਉਹ ਸਾਡੇ ਨਾਲ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਕਿਸ ਤਰੀਕੇ ਦਾ ਮਾਹੌਲ ਹੈ ਜੀ ਇਸ ਵੇਲੇ ਸਮੇਂ ਪਿੰਡ ਦੇ ਵਿੱਚ?
ਮਾਹੌਲ ਦਾ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਸੋਗਮਈ ਹੈ, ਕਿਉਂਕਿ ਇਸ ਪਰਿਵਾਰ ਦਾ ਹਰ ਇੱਕ ਬੱਚੇ ਤੋਂ ਲੈ ਕੇ ਵੱਡੇ ਤੱਕ ਸਭ ਨਾਲ ਪਿਆਰ ਸੀਗਾ ਤੇ ਬੱਚਾ ਹਸਮੁਖ ਸੀਗਾ। ਬਹੁਤ ਹੀ ਦੁਖਦਾਈ ਮਾਹੌਲ ਹੈ ਤੇ ਪਰਿਵਾਰ ਨੂੰ ਢਾਸ ਦੇਣ ਵਾਲਾ ਵੀ ਕੋਈ ਬਸ ਲੋਕ ਆਪਣੇ ਸਹਿਯੋਗੀ ਨੇ, ਜੋ ਵੀ ਮਾਈ ਭਾਈ ਨੇ, ਉਹ ਇਹਦਾ ਸਹਿਯੋਗ ਦੇ ਰਹੇ ਨੇ, ਕਰ ਰਹੇ ਨੇ।
ਤੇ ਫਿਲੀਪੀਨਸ 'ਚ ਜਦੋਂ ਹੁੰਦੀ ਹੈ ਕੋਈ, ਉੱਥੇ ਕੋਈ ਕੌਣ ਸਹਿਯੋਗ ਕਰ ਰਿਹਾ? ਕਿਉਂਕਿ ਜਿਹੜਾ ਅ, ਹੁਣ ਵਾਪ- ਵਾਪਸ ਆਉਣਾ ਹੈ, ਡੈੱਡ ਬੋਡੀ ਨੇ ਵੀ ਅ, ਪੰਜਾਬ ਪਹੁੰਚਣਾ ਹੈ, ਤਾਂ ਜਿਹੜੀ ਅ, ਮਦਦ ਹੈਗੀ ਉਹ ਕਿਸ ਵੱਲੋਂ ਕੀਤੀ ਜਾ ਰਹੀ ਹੈ?
ਤੇ ਆਪਣੇ ਪੰਜਾਬੀ ਪਰਿਵਾਰ ਨੇ ਫਿਲਪਾਈਨ 'ਚ ਜਿਹੜੇ ਉਹਨਾਂ ਨੂੰ ਸਾਂਭ ਸੰਭਾਲ ਕਰ ਰਹੇ ਨੇ। ਗੁਰਦੁਆਰਾ ਸਾਹਿਬ ਉਹਦੀ ਡੈੱਡ ਬੋਡੀ ਉਹਨਾਂ ਰੱਖਿਆ ਹੋਇਆ ਸੀਗਾ ਤੇ ਉਹਨਾਂ ਦਾ ਜਿਹੜਾ ਸਰਟੀਫਿਕੇਟ ਹੈ, ਡੈਥ ਆਫ ਸਰਟੀਫਿਕੇਟ, ਉਹਨੂੰ ਤਿਆਰ ਕਰਵਾ ਕੇ ਉਹ ਕਹਿੰਦੇ ਵੀ ਅਸੀਂ ਇੱਥੋਂ ਦਾ ਤਾਂ ਅਸੀਂ ਭੇਜਦਾਂ ਤੁਹਾਡੇ ਲੰਗ ਪਿੰਡ।
ਇਸ ਸਮੇਂ ਜਿਹੜੇ ਉਹਨਾਂ ਦੇ ਮੈਨੇਜਰ ਨੇ, ਜਿਨ੍ਹਾਂ ਵੱਲੋਂ ਸਾਰਾ ਅ, ਜਿਹੜਾ ਕੰਮਕਾਰ ਹੈ ਉਹਨਾਂ ਦਾ ਮੈਨੇਜ ਕੀਤਾ ਜਾਂਦਾ ਸੀਗਾ, ਉਹ ਵੀ ਸਾਡੇ ਨਾਲ ਮੌਜੂਦ ਹੈ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਰ ਕੀ ਪਲਾਨ ਸਨ ਅੱਗੇ, ਕਿਉਂਕਿ ਕਹਿ ਰਹੇ ਨੇ ਵੀ ਕੱਲਾ ਕੱਲਾ ਫਿਲੀਪੀਨਸ 'ਚ ਨਹੀਂ ਗਏ ਸੀਗੇ, World Tour ਸੀਗਾ। ਹਾਲਾਂਕਿ ਜਿਹੜਾ ਉਰੇ ਅ, ਪੂਰਾ ਲਿਖਿਆ ਵੀ ਪਿਆ ਹੈ ਕਿ ਪਹਿਲਾਂ ਕੋਲਕਾਤਾ ਤੋਂ ਢਾਕਾ, ਢਾਕਾ ਤੋਂ ਬਾਅਦ ਥਾਈਲੈਂਡ, ਉਸ ਤੋਂ ਬਾਅਦ ਮਲੇਸ਼ੀਆ ਤੇ ਸਿੰਗਾਪੁਰ ਤੋਂ ਬਾਅਦ ਜਿਹੜਾ ਸਿੰਗਾਪੁਰ ਦਾ ਜਿਹੜਾ ਪਲਾਨ ਸੀਗਾ ਉਹ ਕੈਂਸਲ ਹੋ ਜਾਂਦਾ, ਜਿਸ ਤੋਂ ਬਾਅਦ ਫਿਲੀਪੀਨਸ 'ਚ ਜਾਂਦੇ ਨੇ ਤੇ ਜਿੱਥੇ ਜਾ ਕੇ ਇਹ ਜਿਹੜੀ ਮੰਦਭਾਗੀ ਘਟਨਾ ਹੈ ਉਹ ਵਾਪਰਦੀ ਹੈ। ਗੱਲਬਾਤ ਕਰਦੇ ਹਾਂ। ਅ, ਭਾਜੀ, ਕਿਵੇਂ ਹੁੰਦਾ ਇੱਕਦਮ ਜਿਹੜੀ ਖਬਰ ਉਰੇ ਪਹੁੰਚਦੀ ਹੈ?
ਇਹ ਭਾਜੀ ਆਪਣਾ World Tour ਤੇ ਗਏ ਹੋਏ ਸੀਗੇ, ਸੋਸ਼ਲ ਮੀਡੀਆ ਤੇ ਪੋਸਟ ਕਰਦੇ ਸੀ। ਇਹਨਾਂ ਦਾ ਟਾਰਗੇਟ ਸੀਗਾ ਵੀ ਆਪਾਂ ਇੱਕ ਸੌ ਪਚਾਨਵੇਂ ਕੰਟਰੀਆਂ ਪੂਰੀ ਦੀਆਂ ਪੂਰੀ ਕਵਰ ਕਰਨੀਆਂ ਨੇ ਜਿਨ੍ਹਾਂ 'ਚ ਪੰਜਾਬੀ ਰਹਿੰਦੇ ਨੇ, ਤੇ ਉਹਨਾਂ ਨੂੰ ਦੱਸਣਾ ਕਿ ਸਰਦਾਰੀ ਤੇ ਪੱਗ ਬੰਨ੍ਹਣਾ ਆਪਣੀ ਪਹਿਚਾਣ ਹੈ ਤੇ ਆਪਾਂ ਇਹਨੂੰ ਕਾਇਮ ਰੱਖੀਏ। ਤੇ ਉਸ ਨੂੰ ਆਪਣਾ ਮੋਟਿਵ ਲੈ ਕੇ ਇਹ ਗਏ ਹੋਏ ਸੀਗੇ ਤੇ ਇਹਨਾਂ ਨੇ ਬਾਈ ਤਰੀਕ ਨੂੰ ਜਾਣਾ ਸੀਗਾ ਚਾਈਨਾ ਜੀ। ਇਹਨਾਂ ਦੀ ਟਿਕਟ ਹੋਈ ਹੋਈ ਸੀਗੀ ਤੇ ਅਚਾਨਕ ਜਾਣ ਤੋਂ ਪਹਿਲਾਂ ਨਹਾਉਂਦੇ ਟਾਈਮ ਇਹਨਾਂ ਨੂੰ ਚੱਕਰ ਆਏ ਤੇ ਇਹ ਗਿਰ ਗਏ ਉੱਥੇ। ਉਸ ਤੋਂ ਬਾਅਦ ਇਹ ਹੌਸਪੀਟਲ ਗਏ ਤਾਂ ਉੱਥੇ ਜਦੋਂ ਚੈੱਕ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਗੈਸ ਹੋਣ ਕਰਕੇ ਚੱਕਰ ਆਏ ਨੇ, ਇਹਨਾਂ ਨੂੰ ਦਿਮਾਗ ਨੂੰ ਗੈਸ ਚੜ੍ਹ ਗਈ ਸੀ ਜੀ। ਤੇ ਉਸ ਤੋਂ ਬਾਅਦ ਮੈਡੀਸਿਨ ਦਿੱਤੀ ਉਹਨਾਂ ਨੇ, ਉਹ ਠੀਕ ਹੋ ਗਏ। ਉਸ ਤੋਂ ਬਾਅਦ ਜਦੋਂ ਘਰੇ ਆਏ, ਉਸ ਚਾਈਨਾ ਦਾ ਕੈਂਸਲ ਕਰਕੇ ਇਹਨਾਂ ਨੇ ਇੱਥੇ ਹੀ ਫਿਲੀਪੀਨ ਰੁਕਣ ਦਾ ਫੈਸਲਾ ਕੀਤਾ ਜੀ। ਤੇ ਮਾਰਨਿੰਗ ਸਵੇਰੇ ਦੁਬਾਰਾ ਇਹਨਾਂ ਦੀ ਬੈਕ 'ਚ ਪੇਨ ਹੋਣਾ ਸ਼ੁਰੂ ਹੋ ਗਿਆ ਤੇ ਪਸੀਨਾ ਆਉਣ ਲੱਗ ਗਿਆ ਬਹੁਤ ਜ਼ਿਆਦਾ। ਤੇ ਉਸ ਤੋਂ ਬਾਅਦ ਜਦੋਂ ਡਾਕਟਰ ਹੌਸਪੀਟਲ ਲੈ ਕੇ ਗਏ ਤਾਂ ਉਹਨਾਂ ਨੇ ਦੱਸਿਆ ਕਿ ਜਿਹੜੀ ਧੜਕਣ ਹੈ, ਆਪਣਾ ਰੇਟ, ਹਾਰਟ ਰੇਟ ਹੈ, ਉਹ ਬਹੁਤ ਘਟਿਆ ਹੋਇਆ, ਅਠੱਤੀ ਸੀਗਾ। ਉਹਨਾਂ ਨੇ ਦੋ ਢਾਈ ਘੰਟੇ ਟਰੀਟਮੈਂਟ ਕੀਤੀ ਤੇ ਪਰ ਉਹ ਅਪ ਨਹੀਂ ਹੋਇਆ। ਦੋ ਢਾਈ ਘੰਟੇ ਤੋਂ ਬਾਅਦ ਟਰੀਟਮੈਂਟ ਦੇ ਦੌਰਾਨ ਹੀ ਉਹਨਾਂ ਨੂੰ ਅਟੈਕ ਹੋ ਕੇ ਉੱਥੇ ਉਹਨਾਂ ਦਾ ਦੇਹਾਂਤ ਹੋ ਗਿਆ।
ਕਿਵੇਂ ਇਹ ਜਿਵੇਂ ਹੁਣ ਦੇਖਦੇ ਹਾਂ ਵੀ ਤੁਸੀਂ ਛੋਟੇ ਹੁੰਦੇ ਤੋਂ ਨਾਲ ਰਹੇ ਹੋ, ਕਈ ਮੁਕਾਬਲਿਆਂ ਦੇ ਵਿਚਕਾਰ ਵੀ ਗਏ ਨੇ, ਅ, ਪਗੜੀ ਨੂੰ ਬਹੁਤ ਪ੍ਰਮੋਟ ਕੀਤਾ, ਗੱਤਕੇ ਨੂੰ ਪ੍ਰਮੋਟ ਕੀਤਾ ਹੈ। ਹਾਲਾਂਕਿ ਜੇਕਰ ਦੇਖਿਆ ਜਾਵੇ ਤਾਂ ਵਿਦੇਸ਼ਾਂ ਵਿਚਕਾਰ ਜਾ ਕੇ ਸਿੱਖੀ ਨੂੰ ਵੀ ਪ੍ਰਮੋਟ ਕੀਤਾ ਜਾ ਰਿਹਾ ਸੀਗਾ। ਕੀ ਲੱਗਦਾ ਵੀ ਕਿ- ਕਿਸ ਤਰੀਕੇ ਦਾ ਸੁਭਾਅ ਸੀਗਾ ਉਹਨਾਂ ਦਾ?
ਉਹਨਾਂ ਦਾ ਭਾਜੀ ਬਹੁਤ ਵਧੀਆ ਸੁਭਾਅ ਸੀਗਾ, ਬਹੁਤ ਚੰਗੇ ਨੇਚਰ ਦੇ ਸੀਗੇ। ਪਿੰਡ ਵਿੱਚ ਹਰ ਬੰਦੇ ਨਾਲ, ਪਿੰਡ ਵਿੱਚ ਵੀ, ਪਿੰਡ ਤੋਂ ਬਾਹਰ ਵੀ ਬਹੁਤ ਵਧੀਆ ਹਰ ਇੱਕ ਨਾਲ ਸੀਗਾ। ਤੇ ਮੋਟਿਵ ਵੀ ਉਹਨਾਂ ਦਾ ਵੀ, ਉਹਨਾਂ ਦੇ ਪਰਿਵਾਰ ਦਾ ਵੀ। ਉਹਨਾਂ ਦੇ ਮਾਤਾ ਜੀ ਉਰੇ ਘਰ ਘਰ ਜਾ ਕੇ ਆਪਣਾ ਸੁਖਮਨੀ ਸਾਹਿਬ ਦੇ ਪਾਠ ਕਰਨੇ, ਆਪਣੇ ਪਿੰਡ ਦੀਆਂ ਬੜੀਆਂ ਬੀਬੀਆਂ ਜੋੜੀਆਂ ਉਹਨਾਂ ਨੇ ਜੋ ਪਾਠ ਕਰਨ। ਪਹਿਲਾਂ ਇਹਨਾਂ ਦਾ ਪ੍ਰੀ ਸਕੂਲ ਹੁੰਦਾ ਸੀ ਇਹਨਾਂ ਦੇ ਪਿਤਾ ਜੀ ਤੋਂ ਪਹਿਲਾਂ, ਪਿਤਾ ਜੀ ਡੈਥ ਤੋਂ ਬਾਅਦ ਉਹ ਬੰਦ ਹੋ ਗਿਆ ਸੀ ਤੇ ਹੁਣ ਮਾਤਾ ਜੀ ਵੀ ਪ੍ਰੀ ਸਕੂਲ ਹੀ ਚਲਾ ਰਹੇ ਸੀਗੇ। ਤੇ ਉਸ ਤੋਂ ਬਾਅਦ ਹੁਣ ਵੀ ਇਹਨਾਂ ਦਾ ਇਹੀ ਮੋਟਿਵ ਰਿਹਾ ਕਿ ਆਪਾਂ ਸਿੱਖੀ ਨੂੰ ਪ੍ਰਮੋਟ ਕਰੀਏ ਜਿੰਨਾ ਜ਼ਿਆਦਾ ਕੀਤਾ ਜਾ ਸਕਦਾ। ਇਸ ਤੋਂ ਪਹਿਲਾਂ ਸਟਾਰਟਿੰਗ 'ਚ ਪਹਿਲਾਂ ਆਪਣਾ ਸਟੱਡੀ ਤੋਂ ਬਾਅਦ, ਪਲੱਸ ਟੂ ਤੋਂ ਬਾਅਦ ਇਹਨਾਂ ਨੇ ਮਾਡਲਿੰਗ 'ਚ ਅੱਗੇ ਆਉਣ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਕੁਛ ਹੱਦ ਤੱਕ ਇਹ ਕਾਮਯਾਬ ਵੀ ਹੋ ਗਏ ਸੀ, ਕਿਉਂਕਿ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਹਨਾਂ ਨੇ ਆਪਣਾ ਮਿਸਟਰ ਸਿੰਘ ਦੇ ਵਿੱਚ ਰਨਰ ਅਪ ਸੀਗੇ ਇਹ, ਤੇ ਮਿਸਟਰ ਪਟਿਆਲਾ ਦੇ ਵਿੱਚ ਵੀ ਨੰਬਰ ਵਨ 'ਤੇ ਸੀਗੇ। ਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਨੇ ਆਪਣਾ ਮਿਸਟਰ ਪੰਜਾਬ ਲੜਿਆ ਸੀਗਾ ਤੇ ਮਿਸਟਰ ਪੰਜਾਬ ਦੇ ਵਿੱਚ ਵੀ ਟੌਪ ਏਟ ਦੀ ਰੈਂਕਿੰਗ ਦੇ ਵਿੱਚ ਸੀਗੇ ਇਹ। ਤੇ ਉਸ ਤੋਂ ਬਾਅਦ ਇਹਨਾਂ ਨੇ ਨਾਲ ਨਾਲ ਘਰ ਦੇ ਹਾਲਾਤ ਨਾ ਸਹੀ ਹੋਣ ਕਰਕੇ ਆਪਣੇ ਇੱਕ ਆਪਣਾ ਕਿੱਤਾ ਸ਼ੁਰੂ ਕਰਨ ਦੀ ਕੋਸ਼ਿਸ਼ ਕੀਤੀ ਤੇ ਘਰ ਘਰ ਜਾ ਕੇ ਇਹਨਾਂ ਨੇ ਦਸਤਾਰ ਸਿਖਲਾਈ ਦੇਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਨਾਲ ਨਾਲ ਵਿਆਹਾਂ 'ਤੇ ਬੁਕਿੰਗ ਫੜਨੀ ਤੇ ਉਸ ਤੋਂ ਬਾਅਦ ਅਸੀਂ ਫਿਲਮਾਂ 'ਚ ਵੀ ਕੰਮ ਕੀਤਾ।
ਫਿਲਮ ਕਿਹੜੀ ਫਿਲਮ ਦੇ ਵਿਚਕਾਰ ਕੰਮ ਕੀਤਾ ਗਿਆ?
ਐਜ਼ ਅ ਮਾਡਲ ਉਹਨਾਂ ਨੇ ਸੂਬੇਦਾਰ ਜੋਗਿੰਦਰ ਸਿੰਘ ਮੂਵੀ ਵਿੱਚ ਵੀ ਕੰਮ ਕੀਤਾ ਤੇ ਐਜ਼ ਅ ਟਰਬਨ ਬੰਨ੍ਹਣ ਦੇ ਵਿੱਚ ਉਸ ਦੇ ਵਿੱਚ ਤਿੰਨ ਚਾਰ ਫਿਲਮਾਂ ਨੇ, ਇੱਕ ਮੂਸੇਵਾਲਾ ਸਾਹਿਬ ਦੀ ਵੀ ਸੀਗੀ ਤੇ ਇੱਕ ਕਰਮਜੀਤ ਅਨਮੋਲ ਭਾਜੀ ਦੀ ਦੇਖੀ ਜਾ ਛੇੜੀ ਨਾ, ਉਹ ਮੂਵੀ ਦੇ ਵਿੱਚ ਏ ਟੂ ਜ਼ੈਡ ਜਿੰਨੇ ਵੀ ਸੀਗੇ ਸਭ ਦੀ ਪੱਗਾਂ ਸਾਡੇ ਵੱਲੋਂ ਤਾਜ ਟਰਬਨ ਸੈਂਟਰ ਵੱਲੋਂ ਸਜਾਈਆਂ ਗਈਆਂ ਸੀਗੀਆਂ।
ਫਿਲਹਾਲ ਜਿਹੜਾ ਅ, ਜਿਹੜੀਆਂ ਉਪਲਬਧੀਆਂ ਨੇ ਉਹ ਵੀ ਨਾਲ ਦੱਸੀਆਂ ਗਈਆਂ ਨੇ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਅ, ਜਿਹੜਾ ਆਪਣਾ ਇੱਕ ਕੰਮ ਵੀ ਸੀਗਾ ਉਹ ਵੀ ਚਲਾਇਆ ਜਾ ਰਿਹਾ ਸੀ। ਪਰ ਫਿਲਹਾਲ ਜਿਹੜਾ ਅ, ਉਰੇ ਦੇਖਿਆ ਜਾ ਰਿਹਾ ਵੀ ਕਿਹੋ ਜਿਹਾ ਮਾਹੌਲ ਹੈ ਪਿੰਡ ਦੇ ਵਿਚਕਾਰ, ਉਹ ਬੜਾ ਹੀ ਅ, ਜਿਹੜਾ ਅ, ਮਾਯੂਸੀ ਭਰਿਆ, ਕਿਉਂਕਿ ਇੱਕ ਇਹ ਜਿਹੜਾ ਘਾਟਾ ਪਿਆ ਪਿੰਡ ਤੋਂ ਕਦੀ ਪੂਰਾ ਵੀ ਨਹੀਂ ਹੋਵੇਗਾ, ਕਿਉਂਕਿ ਨੌਜਵਾਨ ਜਿਹੜਾ ਸੀਗਾ ਬੇਹੱਦ ਹੀ ਛੋਟੀ ਉਮਰ ਦੇ ਵਿਚਕਾਰ ਸਿੱਖੀ ਦੇ ਲਈ ਪ੍ਰਚਾਰ ਕਰਦਾ ਹੋਇਆ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਪਟਿਆਲਾ ਤੋਂ ਪ੍ਰਭਸਿਮਰਨ ਸਿੰਘ ਦੀ ਰਿਪੋਰਟ, ਕੈਮਰਾ ਪਰਸਨ ਮਨਿੰਦਰ ਦੇ ਨਾਲ the unmute.